ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਜਤਿੰਦਰ ਕੌਰ ਐਸ ਕੇ, MC Patiala ਦਿਹਾਤੀ ਅਤੇ ਹਲਕਾ ਕੋਆਰਡੀਨੇਟਰ ਵੂਮਨ ਵਿੰਗ ਪਟਿਆਲਾ ਦਿਹਾਤੀ। ਦੇਖੋ ਜੀ, ਮੰਤਰੀ ਸਾਹਿਬ ਕਾਫੀ ਦਿਨਾਂ ਤੋਂ ਵੱਖ-ਵੱਖ ਪਿੰਡਾਂ ਦੇ ਦੌਰੇ ਤੇ ਨੇ ਤੇ ਇਸ ਦੌਰਾਨ ਉਹਨਾਂ ਵੱਲੋਂ ਵਿਕਾਸ ਕਾਰਜਾਂ ਦੇ ਜਿਹੜੇ ਫੰਡ ਹੈਗੇ ਨੇ, ਉਹਨਾਂ ਦੀ ਬਹੁਤ ਵੱਡੀ ਗ੍ਰਾਂਟ ਪਿੰਡਾਂ ਵਿੱਚ ਵੰਡੀ ਜਾ ਰਹੀ ਹੈ। ਤੇ ਇਸੇ ਲੜੀ ਤਹਿਤ ਅੱਜ ਮੰਤਰੀ ਸਾਹਿਬ ਪਿੰਡ ਲੋਟ ਵਿੱਚ ਆਏ ਸੀ ਤੇ ਇੱਥੇ ਬਹੁਤ ਭਾਰੀ ਗਿਣਤੀ ਵਿੱਚ ਇਕੱਠ ਹੋਇਆ। ਖਾਸ ਕਰਕੇ ਮੈਂ ਆਪਣੀਆਂ ਭੈਣਾਂ ਦਾ ਜ਼ਿਕਰ ਕਰਾਂਗੀ, ਮਹਿਲਾਵਾਂ ਦਾ ਵੀ। ਤੇ ਮੰਤਰੀ ਸਾਹਿਬ ਨੇ ਇੱਥੇ ਦੇਖੋ ਜੀ ਦੋ ਵੱਡੇ ਜਿਹੜੇ ਗ੍ਰਾਂਟ ਹੈਗੀ ਹੈ, ਇੱਕ 5 ਲੱਖ ਦੀ ਗ੍ਰਾਂਟ ਬਾਲਮੀਕੀ ਧਰਮਸ਼ਾਲਾ ਵਾਸਤੇ ਤੇ ਦੂਸਰੀ 9 ਲੱਖ ਦੀ ਗ੍ਰਾਂਟ ਦੂਜੀ ਇੱਕ ਧਰਮਸ਼ਾਲਾ ਉਹਦੇ ਵਾਸਤੇ, ਰਾਮਦਾਸੀਆ ਧਰਮਸ਼ਾਲਾ, ਉਹਦੇ ਲਈ ਦਿੱਤੀ ਹੈ। ਇਸ ਤੋਂ ਇਲਾਵਾ ਮੰਤਰੀ ਸਾਹਿਬ ਨੇ ਜਿਹੜੇ ਕੱਚੇ ਮਕਾਨਾਂ ਵਾਲੇ ਫਾਰਮ ਸੀਗੇ, 1-1 ਲੱਖ ਦੀ ਜਿਹੜੀ ਗ੍ਰਾਂਟ ਹੈਗੀ ਹੈ, ਉਹ ਕਾਫੀ ਇੱਥੇ ਲੋਕਾਂ ਨੂੰ ਦੇ ਕੇ ਗਏ ਨੇ ਉਹ, ਤੇ ਬੜੀ ਖੁਸ਼ੀ ਦੀ ਲਹਿਰ ਦੇਖੀ ਗਈ ਹੈ ਜੀ ਲੋਕਾਂ ਵਿੱਚ ਇੱਥੇ।
ਤੁਸੀਂ ਗੱਲ ਕੀਤੀ ਹੈ ਕੱਚੇ ਘਰਾਂ ਦੇ ਜਿਹੜੇ ਪੈਸੇ ਮਿਲੇ ਨੇ, ਕੀ ਲੱਗਦਾ ਕਦੋਂ ਤੱਕ, ਕਿੰਨਾ ਚਿਰ ਹੋ ਗਿਆ ਡਿਮਾਂਡ ਸੀ ਲੋਕਾਂ ਦੀ? ਤੁਸੀਂ 60 ਪਿੰਡਾਂ ਦੇ ਕੋਆਰਡੀਨੇਸ਼ਨ ਕਰ ਰਹੇ ਹੋ। ਹੋਰ ਜੇ ਗੱਲ ਕਰੀਏ, ਮਹਿਲਾਵਾਂ ਨੂੰ ਸਮੱਸਿਆ ਕਿਹੜੀਆਂ ਕਿਹੜੀਆਂ ਨੇ?
ਦੇਖੋ ਜੀ, ਮਹਿਲਾਵਾਂ ਨੂੰ ਤਾਂ ਸਮੱਸਿਆਵਾਂ ਆਉਂਦੀਆਂ ਹੀ ਨੇ, ਕਿਉਂਕਿ ਜਿਹੜੀ ਮਹਿਲਾ ਹੁੰਦੀ ਹੈ ਉਹ ਹਮੇਸ਼ਾ ਆਪਣੀ ਜਿਹੜੀ ਇੱਕ ਸਮੱਸਿਆ ਹੁੰਦੀ ਹੈ ਛੇਤੀ ਕੀਤਿਆਂ ਕਿਸੇ ਨੂੰ ਦੱਸਦੀ ਨਹੀਂ। ਪਰ ਹੁਣ ਜਦੋਂ ਅਸੀਂ, ਮੈਂ ਤੇ ਸਾਡੇ ਮੈਡਮ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਮੁਕਤਾ ਗੁਪਤਾ ਜੀ, ਸਾਨੂੰ 60 ਪਿੰਡਾਂ ਦੀ ਮੈਨੂੰ ਜਿਸ ਤਰ੍ਹਾਂ ਜ਼ਿੰਮੇਵਾਰੀ ਮਿਲੀ ਹੋਈ ਹੈ, ਅਸੀਂ ਇਕੱਲੇ ਇਕੱਲੇ ਪਿੰਡ ਵਿੱਚ ਜਾ ਰਹੇ ਹਾਂ ਤੇ ਉੱਥੇ ਭੈਣਾਂ ਨੂੰ ਮਿਲ ਰਹੇ ਹਾਂ। ਭੈਣਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਮਤਲਬ ਜਿਸ ਤਰ੍ਹਾਂ ਦੇਖੋ ਸਭ ਤੋਂ ਪਹਿਲਾਂ ਫਾਈਨੈਂਸ਼ਲੀ ਲਗਾ ਲਓ, ਇੱਕ ਭੈਣ ਜਦੋਂ ਘਰੋਂ ਨਿਕਲਦੀ ਹੈ ਤਾਂ ਉਹਨੂੰ ਹੁੰਦਾ ਕਿ ਮੇਰੇ ਹੱਥ 'ਚ ਵੱਧ ਤੋਂ ਵੱਧ ਪੈਸੇ ਹੋਣ। ਤੇ ਇਹਦੇ ਲਈ ਸਾਡੀ ਜਿਹੜੀ ਸਰਕਾਰ ਹੈ, ਸਾਨੂੰ ਉੱਪਰੋਂ ਹੀ ਇਸ ਚੀਜ਼ ਦਾ ਆਰਡਰ ਹੋਇਆ ਕਿ ਅਸੀਂ ਵੱਧ ਤੋਂ ਵੱਧ SHG group ਬਣਾਈਏ, ਯਾਨੀ ਕਿ ਸੈਲਫ ਹੈਲਪ ਗਰੁੱਪ, ਜਿਹਦੇ ਵਿੱਚ ਕੀ ਹੁੰਦਾ ਕਿ 10 ਭੈਣਾਂ ਰਲ ਕੇ ਇੱਕ ਗਰੁੱਪ ਬਣਾਉਂਦੀਆਂ ਤੇ ਉਹ ਜਿਹੜਾ ਪੈਸਾ ਹੁੰਦਾ 100-100 ਰੁਪਇਆ ਜਿਹੜਾ ਜਮ੍ਹਾਂ ਕੀਤਾ ਹੁੰਦਾ, ਉਹ ਆਪਸ ਦੇ ਵਿੱਚ ਉਹ ਪੈਸੇ ਦੇ ਨਾਲ ਇੱਕ ਦੂਜੇ ਦੀ ਮਦਦ ਕਰਦੀਆਂ ਨੇ। ਤੇ ਇਸ ਤੋਂ ਇਲਾਵਾ ਜਿਹੜੀ ਸਾਡੀ ਸਰਕਾਰ ਉਹ ਇਹ ਸੋਚ ਰਹੀ ਹੈ ਕਿ ਜਿਹੜੇ ਛੋਟੇ ਛੋਟੇ ਕੰਮ ਹੈਗੇ ਨੇ ਇਹਨਾਂ SHG ਗਰੁੱਪਾਂ ਦੇ ਥਰੂ, ਜਿਵੇਂ ਭੈਣਾਂ ਨੂੰ ਕਿਸੇ ਨੂੰ ਅਚਾਰ ਪਾਉਣਾ ਆਉਂਦਾ ਹੈ, ਸੇਵੀਆਂ ਵੱਟਣੀਆਂ ਆਉਂਦੀਆਂ, ਬਹੁਤ ਸਾਰੇ ਛੋਟੇ ਛੋਟੇ ਕੰਮ ਹੁੰਦੇ ਨੇ। ਜੇ ਇਹ ਕੰਮ ਇਹਨਾਂ ਦੇ ਮਤਲਬ ਅੱਗੇ ਇਹਨਾਂ ਨੂੰ ਚੀਜ਼ਾਂ ਇਹਨਾਂ ਦੀਆਂ ਵਿਕ ਜਾਣ ਤਾਂ ਮੇਰੇ ਖਿਆਲ 'ਚ ਫਾਈਨੈਂਸ਼ੀਅਲੀ ਬਹੁਤ ਵੱਡੀ ਮਦਦ ਮਿਲ ਸਕਦੀ ਹੈ ਸਾਡੀਆਂ ਭੈਣਾਂ ਨੂੰ।
ਮੰਤਰੀ ਸਾਹਿਬ ਅਕਸਰ ਇਸ ਬਾਰੇ ਗੱਲ ਕਰਦੇ ਆ ਹਰੇਕ ਸਟੇਜ ਤੋਂ, ਕੀ ਲੱਗਦਾ ਵੀ ਕਿੰਨਾ ਕੁ ਜੈਨੂਇਨ ਚੀਜ਼ ਹੈਗੀ? ਆਪਾਂ ਗਰਾਊਂਡ ਲੈਵਲ ਤੇ ਜਾਂਦੇ ਹਾਂ, ਜਿਹੜੀ ਚੀਜ਼ ਆਪਾਂ ਸਟੇਜ ਤੋਂ ਕਹੀ ਹੋਵੇ ਜਾਂ ਸਰਕਾਰ ਨੇ ਤਿਆਰ ਕੀਤੀ ਹੋਵੇ ਸਕੀਮ ਕੋਈ ਵੀ, ਪਰ ਜ਼ਮੀਨੀ ਹਕੀਕਤ ਦੇ ਵਿੱਚ ਕੁਝ ਹੋਰ ਹੁੰਦੀ ਹੈ, ਤੁਸੀਂ ਕੀ ਮੰਨਦੇ ਹੋ?
ਸਰ, SHG ਬਾਰੇ ਸਾਨੂੰ ਪਹਿਲਾਂ ਕੁਝ ਪਤਾ ਨਹੀਂ ਸੀ, ਪਰ ਹੁਣ ਜਦੋਂ ਸਾਨੂੰ ਜ਼ਿੰਮੇਵਾਰੀ ਮਿਲੀ ਹੈ ਨਾ, ਅਸੀਂ ਸਾਰੇ ਪਿੰਡਾਂ 'ਚ ਜਾ ਰਹੇ ਹਾਂ। ਵਾਕਈ ਕਈ ਸਾਲਾਂ ਤੋਂ, ਕਈ ਪਿੰਡਾਂ 'ਚ ਤਾਂ 5 ਸਾਲਾਂ ਤੋਂ ਇਹ ਵਾਲੀ ਸਕੀਮ ਚੱਲ ਰਹੀ ਹੈ ਔਰ ਤੁਸੀਂ ਮੰਨੋਗੇ ਨਹੀਂ, ਭੈਣਾਂ ਦੱਸ ਰਹੀਆਂ ਕਿ ਅਸੀਂ ਤਾਂ ਆਪਣੀਆਂ ਬੇਟੀਆਂ ਦੇ ਵਿਆਹਾਂ ਦੇ ਦਾਜ ਤੱਕ ਵੀ ਇਸ ਸਕੀਮ ਦੇ ਵਿੱਚੋਂ ਬਣਾ ਲਿਆ। ਹੁਣ ਤੁਸੀਂ ਆਪ ਇਮੈਜਿਨ ਕਰ ਸਕਦੇ ਵੀ ਕਿੰਨੀ ਵਧੀਆ ਸਕੀਮ ਹੈ ਇਹ।
ਇਸ ਸਕੀਮ ਦੀ ਆਪਾਂ ਮਾੜੀ ਜਿਹੀ ਡਿਟੇਲ 'ਚ ਜਾਈਏ ਤਾਂ ਕਿੰਨੇ ਇੱਕ ਪਿੰਡ ਦੇ ਵਿੱਚ ਕਿੰਨੇ ਗਰੁੱਪ ਬਣ ਸਕਦੇ ਨੇ, ਕਿਹੜੇ ਕਿਹੜੇ ਗਰੁੱਪ ਫਿਲਹਾਲ ਚੱਲ ਰਹੇ ਨੇ?
ਗਰੁੱਪ ਤਾਂ ਦੇਖੋ ਜੀ ਤੁਸੀਂ ਜਿੰਨੇ ਮਰਜ਼ੀ ਬਣਾ ਲਓ, 10 ਭੈਣਾਂ ਰਲ ਕੇ ਇੱਕ ਗਰੁੱਪ ਬਣਾਉਂਦੀਆਂ ਨੇ। ਹੁਣ ਸਾਡਾ ਇੱਥੇ ਇੱਕ ਪਿੰਡ ਹੈਗਾ ਜੀ ਦੰਦਰਾਲਾ ਖਰੋੜ, ਉੱਥੇ 14 SHG group ਚੱਲ ਰਹੇ ਨੇ। ਇਹ ਤੁਹਾਡੇ 'ਤੇ ਡਿਪੈਂਡ ਏ, ਮਹਿਲਾਵਾਂ ਦੀ ਗਿਣਤੀ 'ਤੇ ਆ, ਵੱਧ ਤੋਂ ਵੱਧ ਜਿੰਨੇ ਮਰਜ਼ੀ ਗਰੁੱਪ ਆਪਾਂ ਬਣਾ ਸਕਦੇ ਹਾਂ।
ਜਿਹੜੀਆਂ ਲੜਕੀਆਂ ਪੜ੍ਹਦੀਆਂ ਨੇ, ਸਟੱਡੀ ਕਰਦੀਆਂ, ਉਹਨਾਂ ਵਾਸਤੇ ਕੀ ਸਕੀਮਸ ਹੈਗੀਆਂ?
ਪੜ੍ਹਨ ਵਾਲੀਆਂ ਦੇਖੋ ਜੀ, ਟਾਈਮ ਟੂ ਟਾਈਮ ਜਿਵੇਂ ਸਰਕਾਰ, ਹੁਣ ਸਾਡੀ ਸਰਕਾਰ ਨੇ 3.75 ਸਾਲ ਹੋ ਗਏ ਨੇ, 57,000 ਨੌਕਰੀ ਜਿਹੜੀ ਹੈਗੀ ਹੈ ਬਿਨਾਂ ਇੱਕ ਪੈਸਾ ਲਿਆਂ ਦਿੱਤੀ ਹੈ। ਅਤੇ ਅੱਗੋਂ ਵੀ ਸਾਨੂੰ ਇਹੀ ਉਮੀਦ ਹੈ ਕਿ ਸਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਹੈਗੇ ਨੇ, ਉਹਨਾਂ ਨੂੰ ਇੱਥੇ ਹੀ ਨੌਕਰੀਆਂ ਮਿਲਣਗੀਆਂ ਅਤੇ ਉਹਨਾਂ ਨੂੰ ਬਾਹਰ ਵਿਦੇਸ਼ਾਂ 'ਚ ਜਾਣ ਦੀ ਵੀ ਲੋੜ ਨਹੀਂ ਪਏਗੀ।